ਠੀਕ ਹੈ, ਅਗਰ ਆਪਾਂ ਨੀਟ ਕੁਆਲੀਫਾਈ ਨਹੀਂ ਕਰ ਸਕੇ ਤਾਂ ਸਾਡੇ ਕੋਲ ਹੋਰ ਬਹੁਤ ਸਾਰੀਆਂ ਆਪਸ਼ਨਸ ਹੈ। ਮਤਲਬ ਤੁਸੀਂ ਨਰਸਿੰਗ ਵੱਲ ਜਾ ਸਕਦੇ ਹੋ, BMS ਹੈ ਜਿਹਨੂੰ ਅਸੀਂ ਆਯੁਰਵੈਦਿਕ ਡਿਗਰੀ ਵੀ ਕਹਿੰਦੇ ਹਾਂ, ਉਹਦੇ ਵਿੱਚ ਜਾ ਸਕਦੇ ਹੋ। ਹੋਮਿਓਪੈਥੀ ਦੇ ਅੰਦਰ BHMS ਹੁੰਦੀ ਹੈ, ਵੈਟਰਨਰੀ ਸਾਇੰਸਿਸ ਉਹਦੇ ਵਿੱਚ BVSc ਹੁੰਦੀ ਹੈਗੀ ਹੈ, ਐਗਰੀਕਲਚਰ ਦਾ ਫੀਲਡ ਹੈਗਾ, ਹਾਰਟੀਕਲਚਰ ਦਾ ਫੀਲਡ ਹੈਗਾ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਪੈਰਾਮੈਡੀਕਲ ਕੋਰਸਿਸ ਹੈਗੇ ਨੇ, ਬੀ ਫਾਰਮੇਸੀ ਹੈਗੀ ਹੈ, ਡੀ ਫਾਰਮੇਸੀ ਹੈਗੀ ਹੈ। ਇਹ ਇਦਾਂ ਦੇ ਕੋਰਸਿਸ ਨੇ ਕਿ ਤੁਸੀਂ ਇਹਨਾਂ ਦੇ ਅੰਦਰ ਆਪਣੀ ਡਿਗਰੀ ਕਰਕੇ ਆਪਣਾ ਫਿਊਚਰ ਸਿਕਿਉਰ ਕਰ ਸਕਦੇ ਹੋ, ਕਿਸੇ ਅੱਛੀ ਜਗ੍ਹਾ ਆਪਣੇ ਆਪ ਨੂੰ ਐਡਜਸਟ ਕਰ ਸਕਦੇ ਹੋ। ਅਗਰ ਕੋਈ ਵੀ ਬੱਚਾ MBBS ਤੋਂ ਇਲਾਵਾ ਇੰਜੀਨੀਅਰਿੰਗ ਦੇ ਵਿੱਚ, ਐਗਰੀਕਲਚਰ ਦੇ ਅੰਦਰ, BMS ਦੇ ਅੰਦਰ, BVSc ਦੇ ਅੰਦਰ ਜਾਂ ਨਰਸਿੰਗ ਦੇ ਅੰਦਰ ਜਾਂ ਫਾਰਮੇਸੀ ਦੇ ਅੰਦਰ ਜਾਂ ਹੋਰ ਉਸ ਤੋਂ ਇਲਾਵਾ ਬਹੁਤ ਸਾਰੀਆਂ ਲਾਈਨਸ ਹੈ ਜਿਹੜੀਆਂ ਮਤਲਬ ਆਪਾਂ ਨਹੀਂ ਇਸ ਟਾਈਮ ਬੋਲ ਸਕਦੇ। ਅਗਰ ਤੁਸੀਂ ਕਿਸੇ ਵੀ ਫੀਲਡ ਦੇ ਅੰਦਰ ਜਾਣਾ ਚਾਹੁੰਦੇ ਹੋ, ਇੰਡੀਆ ਦੇ ਅੰਦਰ ਜਾਂ ਫੋਰਨ, ਤੁਸੀਂ ਕਿਸੇ ਵੀ ਫੀਲਡ ਦੇ ਲਈ ਮੇਰੇ ਕੋਲੇ ਆ ਸਕਦੇ ਹੋ ਗਾਈਡੈਂਸ ਦੇ ਲਈ, ਓਮੇਗਾ ਟਿਊਟੋਰੀਅਲ ਦੇ ਅੰਦਰ ਗਾਈਡੈਂਸ ਦੇ ਲਈ, ਕੋਚਿੰਗ ਦੇ ਲਈ। ਔਰ ਅਗਰ ਮੇਰੇ ਥਰੂ ਐਡਮਿਸ਼ਨ ਲੈਣਾ ਚਾਹੁੰਦੇ ਹੋ ਕਿਸੇ ਅੱਛੇ ਇੰਸਟੀਟਿਊਸ਼ਨ ਦੇ ਵਿੱਚ ਤਾਂ ਉਹਦੇ ਲਈ ਵੀ ਕੰਟੈਕਟ ਕਰ ਸਕਦੇ ਹੋ, ਆਪਣੀ ਕਾਉਂਸਲਿੰਗ ਲਈ ਆ ਸਕਦੇ ਹੋ, ਆਪਣੇ ਡਾਊਟਸ ਦੇ ਲਈ ਆ ਸਕਦੇ ਹੋ।
Welcome to Recent Times. ਮੈਂ Mamoon Rashid ਅੱਜ ਫੇਰ ਆਪ ਸਭ ਦੇ ਰੂਬਰੂ ਹਾਂ ਔਰ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਅੱਜ ਫੇਰ ਸਾਡੇ ਨਾਲ ਸਰਮਦ ਸਾਹਿਬ ਹੈ ਔਰ ਅੱਜ ਜਿਸ ਟੌਪਿਕ ਦੇ ਉੱਪਰ ਅਸੀਂ ਗੱਲ ਕਰ ਰਹੇ ਹਾਂ, ਉਹ ਅੱਜ ਦੇ ਟਾਈਮ ਦਾ ਹੌਟੈਸਟ ਮੁੱਦਾ ਹੈ। ਮੈਂ ਹੌਟ ਨਹੀਂ ਕਹਿਣਾ, ਹੌਟੈਸਟ ਮੁੱਦਾ ਹੈ, that is NEET, result of NEET। ਜੋ ਰਿਜ਼ਲਟ ਆਇਆ ਨੀਟ ਦਾ, ਉਹਦੇ ਵਿੱਚ ਦੋ ਬੱਚੇ Malerkotla ਦੇ ਵੀ ਮਤਲਬ ਵਧੀਆ ਰੈਂਕ ਲੈ ਕੇ ਆਏ ਨੇ ਔਰ ਅਸੀਂ ਉਹਨਾਂ ਨੂੰ ਕੰਗ੍ਰੈਚੁਲੇਟ ਵੀ ਕਰਦੇ ਹਾਂ। ਔਰ ਇਸ ਤੋਂ ਇਲਾਵਾ ਸਰਮਦ ਸਾਹਿਬ ਤਿਆਰੀ ਕਰਵਾਉਂਦੇ ਆ, ਨੀਟ ਦੀ ਤਿਆਰੀ ਕਰਵਾਉਂਦੇ ਆ ਔਰ ਪਿਛਲੇ 25 ਸਾਲ ਤੋਂ ਇਹ ਅਕੈਡਮੀ ਸਾਇੰਸ ਸਬਜੈਕਟਸ ਨਾਲ ਜੁੜੀ ਹੋਈ ਹੈ। ਆਪਾਂ ਗੱਲ ਕਰਦੇ ਸਰਮਦ ਸਾਹਿਬ ਦੇ ਨਾਲ ਔਰ ਪੁੱਛਦੇ ਹਾਂ ਇਹਨਾਂ ਦੇ ਬੱਚਿਆਂ ਦੇ ਰਿਜ਼ਲਟ ਦੇ ਬਾਰੇ ਵੀ ਔਰ ਕੁਝ ਐਸੇ ਬੱਚੇ ਜਿਨ੍ਹਾਂ ਨੇ ਨੀਟ ਦਾ ਟੈਸਟ ਤਾਂ ਦਿੱਤਾ ਪਰ ਉਹ ਕੁਆਲੀਫਾਈ ਨਹੀਂ ਕਰ ਸਕੇ ਕਿਸੇ ਕਾਰਨ ਕਰਕੇ, ਉਹਨਾਂ ਦੇ ਵਾਸਤੇ ਹੋਰ ਕੀ ਕੀ ਆਪਸ਼ਨਸ ਹੈ, ਆਪਾਂ ਇਸ ਟੌਪਿਕ ਦੇ ਉੱਪਰ ਗੱਲ ਕਰਾਂਗੇ ਸਰਮਦ ਸਾਹਿਬ ਦੇ ਨਾਲ। ਆਓ ਆਪਾਂ ਸਭ ਤੋਂ ਪਹਿਲਾਂ welcome ਕਹੀਏ। ਸਰਮਦ ਸਾਹਿਬ, ਸਭ ਤੋਂ ਪਹਿਲਾਂ ਮੈਂ welcome ਕਹੂੰਗਾ ਤੁਹਾਨੂੰ ਆਪਣੇ ਚੈਨਲ Recent Times.
ਜੀ, ਸ਼ੁਕਰੀਆ ਮਾਮੂਨ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਸਰਮਦ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ, ਨੀਟ ਦੇ ਬਾਰੇ ਆਪਾਂ ਇੱਕ ਦੋ ਵੀਡੀਓ ਪਹਿਲਾਂ ਵੀ ਕੀਤੀ, ਗੱਲਬਾਤ ਆਪਣੀ ਹੋਈ ਹੈ।
ਜੀ।
ਹੁਣ ਰਿਜ਼ਲਟ ਆ ਗਿਆ ਸਰ, ਤੁਹਾਡੇ ਕਿੰਨੇ ਕੁ ਬੱਚੇ ਮਤਲਬ ਜਿਹੜੇ ਹੈਗੇ ਇਹਦੇ ਚ ਕੁਆਲੀਫਾਈ ਹੋਏ?
ਜੀ, thank God. ਦੇਖੋ, ਇਸ ਅਕੈਡਮੀ ਜਿਵੇਂ ਮਾਮੂਨ ਸਾਹਿਬ ਨੇ ਦੱਸਿਆ ਕਿ ਪਿਛਲੇ 25 ਸਾਲ ਤੋਂ ਆਪਣੀਆਂ ਸੇਵਾਵਾਂ ਨਿਭਾ ਰਹੀ ਹੈ ਇੱਥੇ Malerkotla ਦੇ ਅੰਦਰ। ਇੱਥੋਂ ਦੇ ਹੁਣ ਤੱਕ ਮੈਂ ਬਾਰ-ਬਾਰ ਦੱਸਿਆ ਔਰ ਸਾਡੇ ਸਾਰੇ ਜਿਹੜੇ ਵਿਊਅਰਸ ਹੈ ਜਾਣਦੇ ਵੀ ਨੇ ਕਿ 45 ਦੇ ਕਰੀਬ ਬੱਚੇ Doctors ਬਣ ਚੁੱਕੇ ਨੇ। ਮੈਂ ਇਕੱਲੇ MBBS Doctors ਦੀ ਗੱਲ ਕਰ ਰਿਹਾ, ਮੈਂ ਉਹਦੇ ਵਿੱਚ ਡੈਂਟਿਸਟ ਜਾਂ ਆਯੁਰਵੈਦਿਕ ਡਾਕਟਰ ਜਾਂ ਹੋਮਿਓਪੈਥੀ ਡਾਕਟਰ ਨਹੀਂ ਕਾਊਂਟ ਕਰ ਰਿਹਾ। ਉਸ ਤੋਂ ਇਲਾਵਾ ਹਜ਼ਾਰਾਂ ਇੰਜੀਨੀਅਰਸ, ਐਗਰੀਕਲਚਰਿਸਟ, ਵੈਟਰਨਰੀ ਆਫੀਸਰ, ਮਤਲਬ ਕਾਫੀ, thank God ਕਿ ਕਾਫੀ ਬੱਚੇ ਇੱਥੋਂ ਦੇ ਨਿਕਲ ਚੁੱਕੇ ਨੇ। ਹੁਣ ਇਸ ਵਾਰ ਦੀ ਜੇ ਗੱਲ ਕਰੀਏ ਅਸੀਂ, ਜਿਹੜਾ ਹੁਣੇ ਜਸਟ ਕੁਝ ਦਿਨ ਪਹਿਲਾਂ ਆਪਣਾ ਰਿਜ਼ਲਟ ਆਊਟ ਹੋਇਆ, ਇਸ ਰਿਜ਼ਲਟ ਦੇ ਵਿੱਚ ਸਾਨੂੰ ਉਮੀਦ ਹੈ ਕਿ ਅਕੈਡਮੀ ਦੇ ਤਿੰਨ ਬੱਚਿਆਂ ਦੀ ਐਡਮਿਸ਼ਨ ਹੈ ਜਿਹੜੀ ਉਹ ਇਨਸ਼ਾਅੱਲਾ MBBS ਦੇ ਵਿੱਚ ਹੋ ਜਾਏਗੀ। ਉਹ ਨੀਟ ਦੇ ਅੰਦਰ ਉਹਨਾਂ ਨੇ ਅੱਛੇ ਤਰੀਕੇ ਨਾਲ ਅੱਛੇ ਮਾਰਕਸ ਲੈਤੇ ਨੇ, ਕੁਆਲੀਫਾਈ ਕੀਤਾ ਹੈ। ਉਹ ਆਪਣੇ ਕਾਉਂਸਲਿੰਗ ਦੇ ਵਿੱਚ ਉਹ ਤਿੰਨ ਬੱਚੇ ਇਦਾਂ ਦੇ ਲੱਗਦੇ ਨੇ ਸਾਨੂੰ ਕਿ ਜਿਹੜੇ ਐਡਮਿਸ਼ਨ ਲੈਣ ਦੇ ਵਿੱਚ ਇਨਸ਼ਾਅੱਲਾ ਕਾਮਯਾਬ ਹੋ ਜਾਣਗੇ।
ਜੀ ਸਰਮਦ ਸਾਹਿਬ, ਤਾਂ ਵੀਡੀਓ ਆਪਾਂ ਲੰਬੀ ਨਹੀਂ ਕਰਨੀ, ਮੈਂ ਕੁਇਕਲੀ ਆਪਣੇ ਕੁਐਸਚਨ ਜਿਹੜੇ ਹੈਗੇ ਜੋ ਮੇਰੇ ਦਿਮਾਗ ਦੇ ਵਿੱਚ ਆ, ਪੁੱਛਣਾ ਚਾਹੂੰਗਾ। ਸਰ, ਜਿਹੜੇ ਬੱਚੇ ਕੁਆਲੀਫਾਈ ਨਹੀਂ ਕਰ ਪਏ ਅਨਫੋਰਚੂਨੇਟਲੀ ਇਹਦੇ ਵਿੱਚ, ਉਹਨਾਂ ਦੇ ਵਾਸਤੇ ਹੋਰ ਕੀ ਕੀ ਆਪਸ਼ਨ?
ਦੇਖੋ, ਇਦਾਂ ਕਿ ਨੀਟ ਦੇ ਅੰਦਰ ਜਿਹੜੇ ਬੱਚੇ ਕੁਆਲੀਫਾਈ ਨਹੀਂ ਕਰ ਪਾਏ, ਜਿਨ੍ਹਾਂ ਦਾ ਰੈਂਕ ਨਹੀਂ ਆਇਆ, ਬਹੁਤ ਬੱਚਿਆਂ ਨੂੰ ਮੈਂ ਵੀ ਜਾਣਦਾ ਕਿ ਜਿਨ੍ਹਾਂ ਨੇ ਡ੍ਰੌਪ ਵੀ ਕੀਤਾ, ਡ੍ਰੌਪ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਅੱਛੇ ਮਾਰਕਸ ਨਹੀਂ ਆਏ, ਬਟ ਉਹਨਾਂ ਨੂੰ ਮੇਰੇ ਖਿਆਲ 'ਚ ਕੁਝ ਇਦਾਂ ਦਾ ਡਿਸਹਾਰਟਨ ਹੋਣ ਦੀ ਲੋੜ ਨਹੀਂ ਹੈਗੀ ਹੈ ਕਿ ਸਾਡੇ ਕੋਲ ਪਹਿਲਾਂ ਵੀ ਜਿਵੇਂ ਅਸੀਂ ਦੱਸ ਚੁੱਕੇ ਆ ਕਿ ਸਾਡੇ ਕੋਲ ਬਾਹਰ ਦੀਆਂ ਆਪਸ਼ਨਸ ਹੈਗੀਆਂ ਨੇ। ਸਾਡੇ ਕੋਲ ਮਤਲਬ ਅਗਰ MBBS ਹੀ ਕਰਨਾ ਚਾਹੁੰਦੇ ਹੋ ਤੇ ਇੰਡੀਆ ਦੇ ਅੰਦਰ ਵੀ ਮੇਰੇ ਕੋਲ ਆਪਸ਼ਨਸ ਹੈ ਕਿ ਤੁਸੀਂ ਇੰਡੀਆ ਤੋਂ ਕਰਨਾ ਚਾਹੁੰਦੇ ਹੋ MBBS, ਤਾਂ ਇੱਥੇ ਵੀ ਸਾਡੇ ਕੋਲ ਆਪਸ਼ਨਸ ਹੈ। ਇੱਥੇ ਵੀ ਤੁਸੀਂ MBBS ਸਾਡੇ ਕੋਲ ਆ ਸਕਦੇ ਹੋ, ਗਾਈਡੈਂਸ ਲੈ ਸਕਦੇ ਹੋ। ਔਰ ਇੰਡੀਆ ਤੋਂ ਬਾਹਰ ਜਿਹੜਾ ਬਜਟ ਫ੍ਰੈਂਡਲੀ ਸਾਡਾ ਇਹ ਹੈਗਾ ਪੈਕੇਜ ਹੈ, ਉਹਦੇ ਬਾਰੇ ਵੀ ਜਿਵੇਂ ਉਜ਼ਬੇਕਿਸਤਾਨ ਹੈ, ਕਜ਼ਾਕਿਸਤਾਨ ਹੈ, ਰਸ਼ੀਆ ਹੋ ਗਿਆ, ਕਿਰਗਿਸਤਾਨ ਹੋ ਗਿਆ, ਇਜਿਪਟ ਹੋ ਗਿਆ, ਨੇਪਾਲ ਹੋ ਗਿਆ, ਬੰਗਲਾਦੇਸ਼ ਹੋ ਗਿਆ, ਇਹ ਈਰਾਨ ਹੋ ਗਿਆ, ਇਸ ਤੋਂ ਇਲਾਵਾ ਅਰਮੀਨੀਆ ਹੋ ਗਿਆ, ਜਿਓਰਜੀਆ ਹੋ ਗਿਆ, ਇਹਨਾਂ ਦੇ ਵਿੱਚੋਂ ਕਿਸੇ ਵੀ ਕੰਟਰੀ ਦੇ ਅੰਦਰ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਉਹਦੇ ਲਈ ਕੋਈ ਵੀ ਗਾਈਡੈਂਸ ਹੈ, ਉਹ ਤੁਸੀਂ ਸਾਡੇ ਕੋਲ ਆ ਸਕਦੇ ਹੋ। ਔਰ ਇਹਨਾਂ ਦੇ ਅੰਦਰ ਜਿਹੜਾ ਸਾਡਾ ਪੂਰਾ ਪੈਕੇਜ ਹੈ 6 ਸਾਲ ਦਾ, ਉਹ ਬਹੁਤ ਹੀ ਬਜਟ ਫ੍ਰੈਂਡਲੀ ਹੈਗਾ।
ਸਰ, ਇਹੀ ਕੁਐਸਚਨ ਸੀਗਾ ਮੇਰਾ ਨੈਕਸਟ। ਜੋ ਸਟਾਰਟਿੰਗ ਇੱਕ ਆਪਾਂ ਗੱਲ ਕਰੀ ਪੈਕੇਜ, ਇਹ ਕੰਟਰੀ ਟੂ ਕੰਟਰੀ ਵੇਰੀ ਕਰਦਾ ਹੋਣਾ।
ਬਿਲਕੁਲ।
ਜੇ ਆਪਾਂ ਗੱਲ ਕਰੀਏ ਤੇ ਸਟਾਰਟਿੰਗ ਕਿੱਥੋਂ ਹੋ ਜਾਂਦੀ ਹੈ?
ਸਰ, ਜੇ ਮੈਂ ਟੋਟਲ ਕੋਰਸ ਦੀ ਗੱਲ ਕਰਾਂ, ਇਹ ਸਾਡਾ ਜਿਹੜਾ ਲਗਭਗ ਅੱਜਕੱਲ ਜਿਹੜਾ ਹੈਗਾ ਅਕੋਰਡਿੰਗ ਟੂ ਨੈਸ਼ਨਲ ਜਿਹੜਾ ਹੈਗਾ ਸਾਡਾ ਮੈਡੀਕਲ ਕਮਿਸ਼ਨ ਹੈ, ਉਹਦੇ ਮੁਤਾਬਿਕ ਤੇ ਤਕਰੀਬਨ 6 ਸਾਲ ਦਾ ਕੋਰਸ ਹੈ। ਔਰ 6 ਸਾਲ ਦੇ ਕੋਰਸ ਦੀ ਜਿਹੜੀ ਕੰਟਰੀ ਟੂ ਕੰਟਰੀ ਜਿਹੜੀ ਇਹ ਪੂਰਾ ਪੈਕੇਜ ਹੈ, ਕਹਿ ਲਓ ਕਿ ਪੂਰਾ 6 ਸਾਲ ਦਾ ਕੋਰਸ ਹੈ, ਇਨਕਲੂਡਿੰਗ ਫੀ, ਅਕੋਮੋਡੇਸ਼ਨ, ਫੂਡ, ਉਹ ਅਰਾਊਂਡ 25 ਤੋਂ ਸ਼ੁਰੂ ਹੋ ਜਾਂਦਾ ਹੈ। 25 ਕੁ ਲੱਖ ਤੋਂ ਲੈ ਕੇ ਉਹ ਚਲਾ ਜਾਂਦਾ ਹੈ ਅੱਗੇ 35 ਅਪ ਟੂ 40, ਉਹ ਮੈਕਸਿਮਮ ਇੱਥੇ ਤੱਕ ਜਾਂਦਾ ਹੈ, ਜਿਹਦੇ ਅੰਦਰ ਇਵਨ ਤੁਹਾਡਾ ਸਾਰਾ ਪੂਰੇ 6 ਸਾਲ ਦਾ ਖਰਚਾ ਪੂਰਾ ਕਵਰਡ ਹੈ। ਇਵਨ ਤੁਹਾਡੀ ਹਰ ਸਾਲ ਟਿਕਟ ਵੀ ਇਨਕਲੂਡਡ ਹੈਗੀ ਆਉਣ ਜਾਣ ਦੀ।
ਸਾਰਾ ਪੂਰਾ ਪੈਕੇਜ?
ਪੂਰਾ ਪੈਕੇਜ, ਹਾਂਜੀ, ਇੰਨਾ ਕੁ।
ਇਹਦੇ ਵਿੱਚ ਬੋਰਡਿੰਗ, ਲੌਜਿੰਗ ਔਰ ਬੰਦੇ ਦਾ ਅਪ ਐਂਡ ਡਾਊਨ ਸਾਰਾ ਕੁਝ?
ਜੀ, ਸਭ ਕੁਝ ਇਹਦੇ ਵਿੱਚ ਇਨਕਲੂਡ ਹੈ। ਮੇਰੇ ਖਿਆਲ ਚ ਮੈਕਸਿਮਮ 40 ਤੱਕ, ਉਹ ਵੀ ਮੈਕਸਿਮਮ 40 ਵੀ ਉੱਥੇ ਜਾਏਗਾ ਕਿ ਅਗਰ ਆਪਾਂ ਬਹੁਤ ਹੀ ਕਿਸੇ ਟੌਪ ਦੇ ਕੰਟਰੀ ਦੇ ਅੰਦਰ ਜਾ ਰਹੇ ਹਾਂ ਔਰ ਕੰਟਰੀ ਦੇ ਅੰਦਰ ਸਭ ਤੋਂ ਜਿਹੜੀ ਟੌਪ ਦੀ ਸਿਟੀ ਔਰ ਸਿਟੀ ਦੇ ਅੰਦਰ ਅੱਗੇ ਟੌਪ ਦੀ ਯੂਨੀਵਰਸਿਟੀ, ਉਹਦੇ ਅੰਦਰ ਮੈਕਸਿਮਮ ਸਾਡਾ ਖਰਚਾ ਜਿਹੜਾ ਹੈਗਾ 35 ਪਲੱਸ ਔਰ 40 ਤੋਂ ਨੀਚੇ ਹੀ ਰਹੇਗਾ।
ਓਕੇ ਸਰਮਦ ਸਾਹਿਬ, MBBS ਤੋਂ ਇਲਾਵਾ ਹੋਰ ਕਿਹੜੇ ਕਿਹੜੇ ਐਸੇ ਕੋਰਸਸ ਨੇ ਜਿਹੜਾ ਬੱਚਾ ਅਡਾਪਟ ਕਰ ਸਕਦੇ ਆ?
ਹਾਂ, ਇਹ ਬਹੁਤ ਅੱਛਾ ਕੁਐਸਚਨ ਕੀਤਾ ਤੁਸੀਂ। ਮੈਂ ਆਪਣੇ ਇੱਥੇ ਸਾਰੇ ਦੇਸ਼ ਵਾਸੀ ਨੇ ਜਿਹੜੇ ਮੇਰੇ Malerkotla ਸ਼ਹਿਰ ਦੇ ਜਾਂ ਮੇਰੇ ਆਲੇ ਦੁਆਲੇ ਦੇ ਜਿਹੜੇ ਹੈਗੇ ਨੇ ਵਾਸੀ, ਉਹਨਾਂ ਨੂੰ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਸਾਡੇ ਬੱਚੇ ਨੇ, ਠੀਕ ਹੈ, MBBS ਨੋ ਡਾਊਟ ਇੱਕ ਬਹੁਤ ਅੱਛਾ ਕੋਰਸ ਹੈ, ਇੱਕ ਬਹੁਤ ਅੱਛੀ ਲਾਈਨ ਹੈ, ਬਟ ਅੱਲਾ ਨੇ, ਖੁਦਾ ਨੇ, ਰੱਬ ਨੇ ਹਰ ਬੰਦੇ ਦੀ ਕਿਸਮਤ 'ਚ ਅਲੱਗ-ਅਲੱਗ ਚੀਜ਼ਾਂ ਲਿਖੀਆਂ ਨੇ। ਹਰ ਬੰਦਾ ਡਾਕਟਰ ਨਹੀਂ ਬਣ ਸਕਦਾ, ਹਰ ਬੰਦਾ ਇੰਜੀਨੀਅਰ ਨਹੀਂ ਬਣ ਸਕਦਾ, ਹਰ ਬੰਦਾ ਪ੍ਰੋਫੈਸਰ ਨਹੀਂ ਬਣ ਸਕਦਾ। ਸਾਡਾ ਕੰਮ ਹੈ ਐਫਰਟਸ ਕਰਨਾ। ਠੀਕ ਹੈ, ਅਗਰ ਆਪਾਂ ਨੀਟ ਕੁਆਲੀਫਾਈ ਨਹੀਂ ਕਰ ਸਕੇ ਤਾਂ ਸਾਡੇ ਕੋਲ ਹੋਰ ਬਹੁਤ ਸਾਰੀਆਂ ਆਪਸ਼ਨਸ ਹੈ। ਮਤਲਬ ਤੁਸੀਂ ਨਰਸਿੰਗ ਵੱਲ ਜਾ ਸਕਦੇ ਹੋ, BMS ਹੈ ਜਿਹਨੂੰ ਅਸੀਂ ਆਯੁਰਵੈਦਿਕ ਡਿਗਰੀ ਵੀ ਕਹਿੰਦੇ ਹਾਂ, ਉਹਦੇ ਵਿੱਚ ਜਾ ਸਕਦੇ ਹੋ। ਹੋਮਿਓਪੈਥੀ ਦੇ ਅੰਦਰ BHMS ਹੁੰਦੀ ਹੈ, ਵੈਟਰਨਰੀ ਸਾਇੰਸਿਸ, ਉਹਦੇ ਵਿੱਚ BVSc ਹੁੰਦੀ ਹੈਗੀ ਹੈ, ਐਗਰੀਕਲਚਰ ਦਾ ਫੀਲਡ ਹੈਗਾ, ਹਾਰਟੀਕਲਚਰ ਦਾ ਫੀਲਡ ਹੈਗਾ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਪੈਰਾਮੈਡੀਕਲ ਕੋਰਸਿਸ ਹੈਗੇ ਨੇ, ਬੀ ਫਾਰਮੇਸੀ ਹੈਗੀ ਹੈ, ਡੀ ਫਾਰਮੇਸੀ ਹੈਗੀ ਹੈ। ਇਹ ਇਦਾਂ ਦੇ ਕੋਰਸਿਸ ਨੇ ਕਿ ਤੁਸੀਂ ਇਹਨਾਂ ਦੇ ਅੰਦਰ ਆਪਣੀ ਡਿਗਰੀ ਕਰਕੇ ਆਪਣਾ ਫਿਊਚਰ ਸਿਕਿਉਰ ਕਰ ਸਕਦੇ ਹੋ, ਕਿਸੇ ਅੱਛੀ ਜਗ੍ਹਾ ਆਪਣੇ ਆਪ ਨੂੰ ਐਡਜਸਟ ਕਰ ਸਕਦੇ ਹੋ।
ਜੀ, it means ਬੱਚੇ ਨੂੰ ਡਿਸਹਾਰਟਨ ਹੋਣ ਦੀ ਲੋੜ ਨਹੀਂ ਹੈ, ਮਤਲਬ ਆਪਸ਼ਨਸ ਖੁੱਲੀਆਂ ਹੈ।
ਬਿਲਕੁਲ ਵੀ ਨਹੀਂ। ਫੁੱਲੀ ਆਪਸ਼ਨਸ ਆ, ਫੁੱਲੀ ਆਪਸ਼ਨਸ।
ਅੱਛਾ, ਇਹ ਸਾਰੀਆਂ ਆਪਸ਼ਨਸ ਸਰ ਇੰਡੀਆ ਦੇ ਵਿੱਚ ਹੈ, ਅਬਰੋਡ ਵੀ?
ਅਬਰੋਡ ਵੀ ਹੈਗੇ, ਇੰਡੀਆ ਦੇ ਵਿੱਚ ਵੀ ਹੈਗੇ। ਦੇਖੋ, ਅਗਰ ਕੋਈ ਵੀ ਬੱਚਾ MBBS ਤੋਂ ਇਲਾਵਾ ਇੰਜੀਨੀਅਰਿੰਗ ਦੇ ਵਿੱਚ, ਐਗਰੀਕਲਚਰ ਦੇ ਅੰਦਰ, BMS ਦੇ ਅੰਦਰ, BVSc ਦੇ ਅੰਦਰ ਜਾਂ ਨਰਸਿੰਗ ਦੇ ਅੰਦਰ ਜਾਂ ਫਾਰਮੇਸੀ ਦੇ ਅੰਦਰ ਜਾਂ ਹੋਰ ਉਸ ਤੋਂ ਇਲਾਵਾ ਬਹੁਤ ਸਾਰੀਆਂ ਲਾਈਨਸ ਹੈ ਜਿਹੜੀਆਂ ਮਤਲਬ ਆਪਾਂ ਨਹੀਂ ਇਸ ਟਾਈਮ ਬੋਲ ਸਕਦੇ। ਅਗਰ ਤੁਸੀਂ ਕਿਸੇ ਵੀ ਫੀਲਡ ਦੇ ਅੰਦਰ ਜਾਣਾ ਚਾਹੁੰਦੇ ਹੋ, ਇੰਡੀਆ ਦੇ ਅੰਦਰ ਜਾਂ ਫੋਰਨ, ਤੁਸੀਂ ਕਿਸੇ ਵੀ ਫੀਲਡ ਦੇ ਲਈ ਮੇਰੇ ਕੋਲੇ ਆ ਸਕਦੇ ਹੋ ਗਾਈਡੈਂਸ ਦੇ ਲਈ, ਓਮੇਗਾ ਟਿਊਟੋਰੀਅਲ ਦੇ ਅੰਦਰ ਗਾਈਡੈਂਸ ਦੇ ਲਈ, ਕੋਚਿੰਗ ਦੇ ਲਈ। ਔਰ ਅਗਰ ਮੇਰੇ ਥਰੂ ਐਡਮਿਸ਼ਨ ਲੈਣਾ ਚਾਹੁੰਦੇ ਹੋ ਕਿਸੇ ਅੱਛੇ ਇੰਸਟੀਟਿਊਸ਼ਨ ਦੇ ਵਿੱਚ, ਤਾਂ ਉਹਦੇ ਲਈ ਵੀ ਕੰਟੈਕਟ ਕਰ ਸਕਦੇ ਹੋ, ਆਪਣੀ ਕਾਉਂਸਲਿੰਗ ਲਈ ਆ ਸਕਦੇ ਹੋ, ਆਪਣੇ ਡਾਊਟਸ ਦੇ ਲਈ ਆ ਸਕਦੇ ਹੋ।
ਆਪਸ਼ਨਸ ਹੈ ਤੁਹਾਡੇ ਕੋਲ, ਅਵੇਲੇਬਲ ਹੈ।
ਜੀ, We are always there.
Okay, ਔਰ ਸਰ ਇਨ the and ਮੈਂ ਇੱਕ ਅਪੀਲ ਲੈਣਾ ਚਾਹੂੰਗਾ ਬੱਚਿਆਂ ਵਾਸਤੇ, ਉਹਨਾਂ ਦੇ ਪੇਰੈਂਟਸ ਵਾਸਤੇ, ਕੀ ਕਹੋਗੇ ਇਸ ਤਾਲੁਕ ਨੂੰ ਲੈ ਕੇ?
ਦੇਖੋ, ਮੈਂ ਫੇਰ ਆਪਣੇ ਜਿਹੜੇ ਬੱਚੇ ਨੇ, ਆਪਣੇ ਵਿਊਅਰਸ ਨੇ, ਉਹਨਾਂ ਨੂੰ ਇੱਕ ਗੱਲ ਫੇਰ ਕਹਿਣਾ ਚਾਹਾਂਗਾ ਕਿ ਬੇਟਾ, ਜਿਹੜੇ ਖਾਸ ਕਰਕੇ ਜੂਨੀਅਰ ਬੱਚੇ ਨੇ ਜਾਂ ਜਿਹੜੇ ਪਲੱਸ 1 2 ਦੇ ਵਿੱਚ ਇਸ ਟਾਈਮ ਪੜ੍ਹ ਰਹੇ ਨੇ, ਕਿ ਬੇਟਾ ਜਿਹੜਾ ਤੁਸੀਂ ਆਪਣਾ ਡਿਸੀਜਨ ਲੈਣਾ ਨਾ, ਉਹ ਵੈਰੀ ਬਿਗਨਿੰਗ ਦੇ ਵਿੱਚ ਡਿਸੀਜਨ ਤੁਸੀਂ ਆਪਣਾ ਲੈ ਲੈਣਾ ਹੈ। ਮੇਰੇ ਖਿਆਲ ਚ 9th level ਦੇ ਉੱਪਰ ਆ ਕੇ ਆਪਣਾ ਡਿਸੀਜਨ ਲੈ ਲੈਣਾ ਹੈ ਔਰ 10th ਦੇ ਅੰਦਰ ਪ੍ਰੋਪਰ ਤਰੀਕੇ ਨਾਲ ਤੁਸੀਂ ਇੰਪਲੀਮੈਂਟ ਕਰ ਦੋਗੇ ਕਿ ਅੱਗੇ ਮੈਂ ਕੀ ਪਰਸਿਊ ਕਰਨਾ ਹੈ, ਮੈਡੀਕਲ ਵੱਲ ਜਾਣਾ ਹੈ, ਨਾਨ ਮੈਡੀਕਲ ਵੱਲ ਜਾਣਾ ਹੈ, ਕਾਮਰਸ ਵੱਲ ਜਾਣਾ ਹੈ, ਫਿਰ ਉਸੇ ਲੈਵਲ ਤੋਂ ਤਿਆਰੀ ਸ਼ੁਰੂ ਕਰੋ। ਕਿਉਂਕਿ ਸਾਡਾ ਵੀ ਜਿਹੜਾ ਇਸ ਅਕੈਡਮੀ ਦੇ ਅੰਦਰ ਮੋਟਿਵ ਹੈ ਨਾ, ਉਹ ਅਸੀਂ ਬੱਚੇ ਦੀ ਫਾਊਂਡੇਸ਼ਨ ਸਟਰੋਂਗ ਕਰਦੇ ਹਾਂ। ਤੁਹਾਨੂੰ ਸ਼ਾਇਦ ਪਤਾ ਹੋਣਾ ਕਿ ਅਸੀਂ ਅਕੈਡਮੀ ਦੇ ਅੰਦਰ 8th class ਤੋਂ ਕੋਚਿੰਗ ਸਟਾਰਟ ਕਰਦੇ ਹਾਂ, ਉਹਨੂੰ ਅਸੀਂ ਫਾਊਂਡੇਸ਼ਨ ਕਹਿੰਦੇ ਹਾਂ। ਤੇ ਉਹਦੇ ਵਿੱਚ chemistry, physics, bio, mathematics, English ਦੇ ਐਕਸਪਰਟਸ ਨੇ, ਐਕਸਪਰਟ ਹੀ ਆਪਣੀ ਕਲਾਸ ਲਏਗਾ ਤਾਂ ਕਿ ਬੱਚੇ ਦੀ ਫਾਊਂਡੇਸ਼ਨ ਸਟਰੋਂਗ ਹੋ ਜਾਏਗੀ। ਉਹਦਾ ਫਿਰ ਮੈਡੀਕਲ ਫੀਲਡ ਜਾਂ ਨਾਨ ਮੈਡੀਕਲ ਆਪਟ ਕਰਕੇ ਉਹਦਾ ਇੰਜੀਨੀਅਰਿੰਗ ਦੇ ਅੰਦਰ ਜਾ ਕੇ IIT ਨੂੰ ਕ੍ਰੈਕ ਕਰਨਾ ਜਾਂ NIT ਨੂੰ ਕ੍ਰੈਕ ਕਰਨਾ ਜਾਂ ਫਿਰ ਨੀਟ ਨੂੰ ਕ੍ਰੈਕ ਕਰਨਾ ਬਹੁਤ ਹੀ ਜ਼ਿਆਦਾ ਆਸਾਨ ਹੋ ਜਾਏਗਾ ਇਨਸ਼ਾਅੱਲਾ। ਤਾਂ ਮੈਂ ਇਹੀ ਅਪੀਲ ਕਰਾਂਗਾ ਕਿ ਆਪਣਾ ਪਲੀਜ਼ ਤੁਸੀਂ ਜਿਹੜਾ ਹੈਗਾ ਨਾ ਪਲੈਨਿੰਗ ਬਣਾ ਕੇ ਚੱਲੋ, ਇੱਕ ਸ਼ਡਿਊਲ ਬਣਾ ਕੇ ਚੱਲੋ ਕਿ ਤੁਸੀਂ ਕੀ ਬਣਨਾ ਹੈ ਤੇ ਉਸੇ ਹਿਸਾਬ ਨਾਲ ਆਪਣੇ ਟਾਈਮ ਨੂੰ ਮੈਨੇਜ ਕਰੋ।
ਬਹੁਤ ਬਹੁਤ ਸ਼ੁਕਰੀਆ ਸਰਮਦ ਸਾਹਿਬ ਗੱਲ ਕਰਨ ਵਾਸਤੇ, ਔਰ ਬਾਰ-ਬਾਰ ਤੁਹਾਨੂੰ ਤਕਲੀਫ ਦਿੰਦੇ ਰਹਿਣੇ, ਅਸੀਂ ਗੱਲਬਾਤ ਕਰਦੇ ਰਹਿਣਾ ਤੁਹਾਡੇ ਨਾਲ, ਤੁਹਾਡੇ ਕੋਲੋਂ ਨੌਲੇਜ, ਜੋ ਤੁਹਾਡੀ ਨੌਲੇਜ ਹੈ ਉਹ ਅੱਗੇ ਵੰਡਦੇ ਰਹਿਣਾ ਸਾਡੇ ਮਾਧਿਅਮ ਦੇ ਥਰੂ। ਬਹੁਤ ਬਹੁਤ ਸ਼ੁਕਰੀਆ ਸਰ।
ਜੀ, thank you.
ਆਪਾਂ ਗੱਲ ਕਰ ਰਹੇ ਸੀ ਸਰਮਦ ਸ਼ਰੀਫ ਸਾਹਿਬ ਦੇ ਨਾਲ, ਔਰ ਸਰਮਦ ਸਾਹਿਬ ਨੇ ਬਹੁਤ ਅੱਛੀ ਇੱਕ ਇਨਫੋਰਮੇਸ਼ਨ ਕਨਵੇ ਕਰਤੀ ਹੈ। ਇਨ ਕੇਸ ਤੁਹਾਨੂੰ ਜ਼ਰੂਰਤ ਹੈ, ਤੁਸੀਂ ਐਡਮਿਸ਼ਨ ਲੈਣਾ ਚਾਹੁੰਦੇ ਹੋ MBBS ਦੇ ਵਿੱਚ ਜਾਂ ਹੋਰ ਜਿਹੜੇ ਕੋਰਸਿਸ ਹੈ ਇੰਡੀਆ ਦੇ ਵਿੱਚ ਜਾਂ ਅਬਰੋਡ, ਕਿਸੇ ਵੀ ਕਿਸਮ ਦੀ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਸਰਮਦ ਸਾਹਿਬ ਆਲਵੇਜ਼ ਹਾਜ਼ਰ ਹਨ ਔਰ ਇਹਨਾਂ ਦਾ ਜੋ ਨੰਬਰ ਹੈ, ਨੰਬਰ ਔਰ ਇਹਨਾਂ ਦਾ ਜੋ ਪੂਰਾ ਐਡਰੈਸ ਹੈ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਿਹੜਾ ਹੈਗਾ ਅਸੀਂ ਕਮੈਂਟ ਕਰਕੇ ਵੀ ਦੇ ਦਾਂਗੇ ਤੁਹਾਨੂੰ ਔਰ ਡਿਸਕ੍ਰਿਪਸ਼ਨ ਦੇ ਵਿੱਚੋਂ ਲੈ ਸਕਦੇ ਹੋ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਡਿਸਪਲੇ ਕਰ ਦਈਏ ਸਕਰੀਨ ਦੇ ਉੱਪਰ ਵੀ।